ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਚਲਾਏ ਗਏ ਮਾਨਵਤਾ ਭਲਾਈ ਦੇ ਇੱਕ ਸੌ ਸਤਾਹਠ ਕਾਰਜਾਂ ਤਹਿਤ ਜ਼ਿਲ੍ਹਾ ਲੁਧਿਆਣਾ ਹੇਠ ਆਉਂਦੇ ਬਲਾਕ ਕਿਲ੍ਹਾ ਰਾਏਪੁਰ ਦੇ ਪਿੰਡ ਫੱਲੇਵਾਲ ਵਿੱਚ dera sacha sauda ਦੀ ਸਾਧ ਸੰਗਤ ਵਿਧਵਾ ਮਾਤਾ ਕੁਲਵੰਤ ਕੌਰ ਦਾ ਮਕਾਨ ਬਣਾਉਣ ਲੱਗੀ ਹੋਈ ਹੈ, ਜਿਸ ਵਿੱਚ ਇੱਕ ਕਮਰਾ ਅਤੇ ਰਸੋਈ ਸ਼ਾਮਲ ਹੈ। ਦੱਸ ਦਈਏ ਕਿ ਕੁਲਵੰਤ ਕੌਰ ਦੇ ਪਤੀ ਦੀ ਪੰਦਰਾਂ ਸੋਲਾਂ ਸਾਲਾਂ ਪਹਿਲਾਂ ਮੌਤ ਹੋ ਗਈ ਸੀ, ਜਿਸ ਕਾਰਨ ਉਹ ਆਪਣਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਕਰਦੀ ਆ ਰਹੀ ਹੈ। ਪਿੰਡ ਫੱਲੇਵਾਲ ਦੇ ਪੰਚ ਨੀਰਜ ਅਤੇ ਕਮਲਜੀਤ ਨੇ ਸਾਧ ਸੰਗਤ ਦੇ ਇਸ ਕਾਰਜ ਦੀ ਸ਼ਲਾਘਾ ਕਰਦਿਆਂ ਆਖਿਆ ਕਿ ਕੁਲਵੰਤ ਕੌਰ ਪਿਛਲੇ ਕਾਫੀ ਸਮੇਂ ਤੋਂ ਖਸਤਾ ਮਕਾਨ ਦੇ ਵਿੱਚ ਰਹਿ ਰਹੀ ਸੀ। ਡੇਰਾ ਸ਼ਰਧਾਲੂਆਂ ਨੇ ਜੋ ਇਹ ਮਨੁੱਖਤਾ ਦੀ ਸੇਵਾ ਕੀਤੀ ਹੈ, ਉਹ ਕਾਬਲੇ ਤਾਰੀਫ ਹੈ ਅਤੇ ਉਹ ਡੇਰਾ ਸ਼ਰਧਾਲੂਆਂ ਦਾ ਦਿਲੋਂ ਧੰਨਵਾਦ ਕਰਦੇ ਹਨ। ਫੱਲੇਵਾਲ ਦੇ ਪ੍ਰੇਮੀ ਸੇਵਕ ਹਰਦੀਪ ਇੰਸਾਂ ਅਤੇ ਬਲਾਕ ਪ੍ਰੇਮੀ ਸੇਵਕ ਜਗਤਾਰ ਇੰਸਾਂ ਨੇ ਦੱਸਿਆ ਕਿ ਕੁਲਵੰਤ ਕੌਰ ਪਿਛਲੇ ਲੰਬੇ ਸਮੇਂ ਤੋਂ ਡਿੱਗੂ ਡਿੱਗੂ ਕਰਦੇ ਮਕਾਨ ਵਿੱਚ ਰਹਿੰਦੀ ਆ ਰਹੀ ਸੀ। ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ। ਉਸ ਦੀ ਇੱਕ ਛੋਟੀ ਬੱਚੀ ਹੈ। ਉਹ ਮਾੜਾ ਮੋਟਾ ਕੰਮ ਕਰਕੇ ਮੁਸ਼ਕਿਲ ਨਾਲ ਗੁਜ਼ਾਰਾ ਚਲਾ ਰਹੀ ਹੈ। ਪੀੜਿਤ ਔਰਤ ਨੇ ਸਾਧ ਸੰਗਤ ਦੀ ਪੰਦਰਾਂ ਮੈਂਬਰ ਕਮੇਟੀ ਕੋਲ ਲਿਖਤੀ ਬੇਨਤੀ ਕਰਕੇ ਮਕਾਨ ਬਣਾਉਣ ਲਈ ਆਖਿਆ। ਕਮੇਟੀ ਨੇ ਪੜਤਾਲ ਕਰਨ ਤੋਂ ਬਾਅਦ ਹੈਲਪਲਾਈਨ ਰਾਹੀਂ dera sacha sauda ਦੀ ਮੈਨੇਜਮੈਂਟ ਰਿਪੋਰਟ ਪਾਈ। ਇਨਕੁਆਇਰੀ ਕਰਨ ਤੋਂ ਬਾਅਦ ਮਕਾਨ ਬਣਾਉਣ ਲਈ ਸਾਧ ਸੰਗਤ ਨੂੰ ਕਿਹਾ ਗਿਆ ਅਤੇ ਸਾਧ ਸੰਗਤ ਨੇ ਮਕਾਨ ਸ਼ੁਰੂ ਕਰ ਦਿੱਤਾ ਹੈ, ਜੋ ਜਲਦ ਹੀ ਮੁਕੰਮਲ ਕਰ ਲਿਆ ਜਾਵੇਗਾ। ਇਸ ਮੌਕੇ ਪਚਾਸੀ ਮੈਂਬਰ ਜਸਵੀਰ ਇੰਸਾਂ, ਸੁਖਵਿੰਦਰ ਇੰਸਾਂ, ਜਗਜੀਤ ਇੰਸਾਂ, ਭੈਣ ਪਰਮਜੀਤ ਇੰਸਾਂ ਨੇ ਦੱਸਿਆ ਕਿ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਦਿੱਤੀ ਪਾਵਨ ਪ੍ਰੇਰਣਾ ਸਦਕਾ ਸਾਧ ਸੰਗਤ ਲਗਭਗ ਇੱਕ ਸੌ ਸਤਾਹਠ ਮਾਨਵਤਾ ਭਲਾਈ ਦੇ ਕਾਰਜ ਕਰ ਰਹੀ ਹੈ। ਇਹਨਾਂ ਕਾਰਜਾਂ ਵਿੱਚ ਆਰਥਿਕ ਤੌਰ ਉੱਤੇ ਕਮਜ਼ੋਰ ਲੋਕਾਂ ਦੇ ਮਕਾਨ ਬਣਾਉਣ ਦਾ ਕਾਰਜ ਸਾਧ ਸੰਗਤ ਆਪਣੇ ਖਰਚੇ ਉੱਤੇ Ashiyana Muhim ਦੇ ਤਹਿਤ ਬਣਾ ਕੇ ਦਿੰਦੀ ਹੈ। ਇਸੇ ਮੁਹਿੰਮ ਦੇ ਤਹਿਤ ਪਿੰਡ ਫੱਲੇਵਾਲ ਦੀ ਸਾਧ ਸੰਗਤ ਕੁਲਵੰਤ ਕੌਰ ਦਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੈਂ ਪ੍ਰੇਮੀ ਡਾਕਟਰ ਹਰਦੀਪ ਇੰਸਾ, ਅ, ਪਿੰਡ ਫੱਲੇਵਾਲ ਦਾ ਪ੍ਰੇਮੀ ਸੇਵਕ ਹਾਂ ਜੀ। ਅ, ਸਾਡੇ ਕੋਲ ਭੈਣ ਅ, ਮਾਤਾ ਜੀ ਦਾ ਨਾਂ ਇਹਨਾਂ ਦਾ ਕੁਲਵੰਤ ਕੌਰ ਜੀ, ਤੇ ਉਹਨਾਂ ਦਾ ਜਿਹੜਾ ਮਕਾਨ ਆ ਡਿੱਗਿਆ ਸੀ ਕਾਫੀ ਚਿਰ ਤੋਂ। ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਤੇ ਜਿਨ੍ਹਾਂ ਨੇ ਮਤਲਬ ਅ, ਸਾਡੇ ਅ, ਪਿੰਡ ਦੀ ਟੀਮ ਦੇ ਕੋਲੇ, ਪ੍ਰੇਮੀ ਸੇਵਕ ਦੇ ਕੋਲੇ ਤੇ ਜਾਂ ਸਾਡੀ ਮੈਂਬਰ ਜਿਹੜੀ ਕਮੇਟੀ ਆ ਇਹਨਾਂ ਕੋਲੇ ਗੱਲ ਕੀਤੀ ਵੀ ਸਾਡਾ ਮਕਾਨ ਡਿੱਗਿਆ ਹੋਇਆ ਵਾ। ਇਹ ਜਿਹੜਾ ਪਰਿਵਾਰ ਆ, ਇਹਨਾਂ ਦੇ ਜਿਹੜੇ ਘਰ ਦੇ ਸੀਗੇ ਉਹਨਾਂ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਉਹਨਾਂ ਨੂੰ ਡੈਥ ਹੋਈ ਨੂੰ, ਤੇ ਵਿਚਾਰੀ ਇਕੱਲੀ ਸੀ, ਇੱਕ ਛੋਟੀ ਜਿਹੀ ਇਹਨਾਂ ਦੀ ਗੁੜੀਆ ਗੋਦ ਲਈ ਹੋਈ ਆ।
ਜੋ ਕਿ ਇਹਨਾਂ ਤੋਂ ਮਤਲਬ ਮਕਾਨ ਨਹੀਂ, ਅੱਜ ਦੇ ਸਮੇਂ ਨਹੀਂ ਮਕਾਨ ਪਿਆ ਸਕ ਪਾ ਸਕਦੇ ਸੀਗੇ ਉਹ, ਗਰੀਬੀ ਮਤਲਬ ਇੰਨੀ ਆ, ਨਰੇਗਾ ਤੇ ਮਾੜਾ ਮੋਟਾ ਕੰਮ ਕਰਦੀ ਹੈ ਮਾਤਾ ਜੀ। ਉਸ ਤੋਂ ਬਾਅਦ ਉਹਨੇ ਸਾਡੇ ਕੋਲ ਕਿਹਾ ਤੇ ਅਸੀਂ ਐਪਲੀਕੇਸ਼ਨ ਲਿਖ ਕੇ ਦਰਬਾਰ ਭੇਜੀ। ਦਰਬਾਰ ਤੋਂ ਜਦੋਂ ਸਿਆਸੀ ਮੈਂਬਰਾਂ ਉਹਨਾਂ ਕੋਲੇ ਟੀਮ ਨੇ ਆ ਕੇ ਓਕੇ ਕੀਤਾ ਤੇ ਅੱਜ ਦੀ ਤਰੀਕ ਦੇ ਵਿੱਚ ਅਸੀਂ ਮਕਾਨ ਅੱਜ ਪਾ ਰਹੇ ਹਾਂ। ਅੱਧ ਤੋਂ ਵੱਧ ਪੈ ਗਿਆ ਜੀ, ਸ਼ਾਮ ਤੱਕ ਅਸੀਂ ਲੈਂਟਰ ਪਾ ਦਾਂਗੇ ਤਾਂ ਮਾਤਾ ਰਹਿਣ ਯੋਗ ਹੋ ਜੂ ਘਰ ਦੇ ਵਿੱਚ। ਬਹੁਤ ਗਰੀਬ ਪਰਿਵਾਰ ਸੀਗਾ ਜੀ, ਉਹਦੀ ਜਿਹੜੀ ਨਾਲ ਦਾ ਕਮਰਾ ਸੀਗਾ ਉਹਦੀ ਵੀ ਕੰਧ ਜਮਾਂ ਹੀ ਪਾਟੀ ਹੋਈ ਸੀ। ਤਾਂ ਜੋ ਅਸੀਂ ਸਾਡੇ ਜਗਤਾਰ ਸਿੰਘ ਬਾਈ ਪ੍ਰੇਮੀ ਸੇਵਕ ਨੇ ਬਲਾਕ ਦੇ ਕਿੱਲਾ ਰੈਪਰ ਦੇ ਜ਼ਿਲ੍ਹਾ ਲੁਧਿਆਣਾ ਤੋਂ, ਤਾਂ ਸਾਰੇ ਰਲ ਕੇ ਅਸੀਂ ਪੰਜਾਬ ਲੈਵਲ ਦੇ ਉੱਪਰ ਇਹ ਮਕਾਨ ਅੱਜ ਪਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਮੇਰਾ ਜੀ ਕੁਲਵੰਤ ਕੌਰ ਨਾਂ ਆ, ਫੱਲੇਵਾਲ ਪਿੰਡ ਆ। ਵੀ ਅੱਜ ਮੇਰਾ ਕਮਰਾ ਵੀ ਪਾਇਆ ਸੰਗਤ ਨੇ ਤੇ ਦਸ ਵਰਿਆਂ ਦੀ ਵੀ ਜੁੜੀ ਹੋਈਆਂ ਸੰਗਤ ਨਾਲ, ਡੇਰੇ ਦੀ ਨਾਲ। ਹੁ- ਹੁਣ ਪਿਤਾ ਜੀ ਦੇ ਨਾਲ ਮੈਂ ਵੀ ਸਤਸੰਗ ਦੇ ਨਾਲ ਜੁੜੀ ਹੋਈ ਆ, ਵੀ ਦਸ ਵਰੇ ਹੋ ਗਏ ਜੀ ਮੈਨੂੰ। ਅੱਜ ਮੇਰਾ ਵੀ ਕਮਰਾ ਪੈਂਦਾ ਮੇਰਾ, ਮੈਂ ਸੰਗਤ ਦਾ, ਪਿਤਾ ਜੀ ਦੇ, ਮੈਂ ਜੀ ਇਹਨਾਂ ਦਾ ਧੰਨਵਾਦ ਕਰਦੀ ਹਾਂ।
ਸੱਚਾ ਸੌਦਾ ਵੱਲੋਂ ਮਕਾਨ ਭਾਈ ਮਾਤਾ ਕੁਲਵੰਤ ਕੌਰ ਨੂੰ ਬਣਾ ਕੇ ਦਿੱਤਾ ਜਾ ਰਿਹਾ ਹੈ, ਜਿਸ ਨੇ ਡੇਰੇ ਸੱਚੇ ਸੌਦੇ ਦੀ ਅ, ਸਾਧ ਸੰਗਤ ਨਾਲ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਡੇਰੇ ਤੋਂ ਆਗਿਆ ਲੈ ਕੇ ਭਾਈ ਇਹ ਮਕਾਨ ਬਣਾ ਕੇ ਦਿੱਤਾ ਜਾ ਰਿਹਾ। ਮਾਤਾ ਕੋਲੇ ਕੋਈ ਵੀ ਕਮਾਈ ਦਾ ਸਾਧਨ ਨਹੀਂ ਸੀ। ਇਹਦਾ ਘਰ ਭਾਈ ਡਿੱਗੂ ਡੁੱਗੂ ਕਰਦਾ ਸੀ। ਇਸ ਕਰਕੇ ਭਾਈ ਇਹ ਮਾਤਾ ਨੂੰ ਮਕਾਨ ਬਣਾ ਕੇ ਪੂਰਾ ਰਸੋਈ ਤੇ ਇੱਕ ਕਮਰਾ ਭਾਈ ਬਣਾ ਕੇ ਦਿੱਤਾ ਜਾ।
ਪਿੰਡ ਫੱਲੇਵਾਲ ਦੇ ਵਿੱਚ ਜੀ ਅੱਜ ਅੱਠ ਤਰੀਕ ਨੂੰ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਮੋਹਤਬਰ ਬੰਦਿਆਂ ਨੇ ਜੀ, ਜੋ ਆਪਣੇ ਸਰਸਾ ਤੋਂ ਟੀਮ ਦੇ ਨਾਲ ਨਿਯੁਕਤ ਜੁੜੇ ਹੋਏ ਨੇ, ਉਹਨਾਂ ਵੱਲੋਂ ਅੱਜ ਪਿੰਡ ਫੱਲੇਵਾਲ ਦੇ ਵਿੱਚ ਸ਼੍ਰੀਮਤੀ ਕੁਲਵੰਤ ਕੌਰ ਦੇ ਘਰੇ ਅੱਜ, ਜੋ ਕਿ ਕਾਫੀ ਟਾਈਮ ਤੋਂ ਗਰੀਬ ਪਰਿਵਾਰ ਸੀਗੇ, ਆ ਰਹੇ ਸੀਗੇ, ਉਹਨਾਂ ਦੇ ਘਰ ਵਿੱਚ ਕਾਫੀ ਤੰਗੀ ਪਰੇਸ਼ਾਨੀ ਕਰਕੇ ਜੋ ਘਰ ਮਕਾਨ ਬਹੁਤ ਨੁਕਸਾਨ ਸੀਗਾ, ਜਿਸ ਕਰਕੇ ਅੱਜ ਸਾਰੇ ਆਪਸ ਵਿੱਚ ਇਹਨਾਂ ਨੇ ਸਹਿਮਤੀ ਨਾਲ ਰਲ ਮਿਲ ਕੇ ਇੱਕ ਇਕਜੁੱਟ ਹੋ ਕੇ ਸਰਸਲ ਟੀਮ ਵੱਲੋਂ ਇੱਕ ਜੰਦੀ ਜੁੱਟ ਹੋ ਕੇ ਇੱਕ ਮਕਾਨ ਖੜਾ ਕਰਨ ਦੀ ਉਹਨਾਂ ਦੀ ਸਹਿਮਤੀ ਕੀਤੀ ਹੈ ਜੀ, ਜਿਸ ਦੇ ਵਿੱਚ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਇਹਨਾਂ ਨੇ ਇਸ ਮੁਕਾਮ ਤੇ ਪਹੁੰਚਣ ਦੀ ਪ੍ਰਕਿਰਤੀ ਕੀਤੀ ਹੈਗੀ ਆ। ਤੇ ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ ਵੀ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਜੋ ਯੋਗਤਾ ਕਰ ਰਹੇ ਨੇ, ਮਨੁੱਖ ਸੇਵਤਾ ਕਰ ਰਹੇ ਨੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫੱਲੇਵਾਲ ਦੇ ਵਿੱਚ ਇੱਕ ਮਕਾਨ ਪਾ ਰਿਹਾ, ਜੋ ਕਿ ਸਰਸਾ ਤੋਂ ਆਈ ਟੀਮ ਨੇ ਤਿਆਰ ਕੀਤਾ। ਇੱਕ ਕਮਰਾ ਤੇ ਇੱਕ ਬਾਥਰੂਮ, ਇਹ ਰਸੋਈ ਇਹਨਾਂ ਨੇ ਤਿਆਰ ਕਰਕੇ ਦਿੱਤੀ ਆ ਗਰੀਬ ਪਰਿਵਾਰ ਨੂੰ, ਜੋ ਕਿ ਮਕਾਨ ਬਹੁਤ ਸਮੇਂ ਤੋਂ ਢਹਿਆ ਹੋਇਆ ਸੀ, ਬਹੁਤ ਮੁਸ਼ਕਲ ਨਾਲ ਉਹ ਰਹਿ ਰਹੇ ਸੀ। ਇਹਨਾਂ ਦਾ ਹੀ ਸਾਰੇ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਠੰਡ ਦੇ ਮੌਸਮ ਦੇ ਵਿੱਚ ਸਾਧ ਸੰਗਤ ਆਪਣੇ ਕੰਮ ਧੰਦਿਆਂ ਨੂੰ ਛੱਡ ਕੇ ਇਸ ਪੀੜਿਤ ਮਹਿਲਾ ਦੇ ਮਕਾਨ ਬਣਾਉਣ ਦੇ ਵਿੱਚ ਜੁਟ ਚੁੱਕੀ ਹੈ ਅਤੇ ਜਲਦ ਹੀ ਇਸ ਮਕਾਨ ਦੀ ਉਸਾਰੀ ਕਰਕੇ ਪੀੜਿਤ ਮਹਿਲਾ ਨੂੰ ਇਹ ਮਕਾਨ ਦੀ ਚਾਬੀ ਸੌਂਪ ਦਿੱਤੀ ਜਾਵੇਗੀ। ਲੁਧਿਆਣਾ ਦੀ ਸਾਧ ਸੰਗਤ ਵੱਲੋਂ ਕੀਤੇ ਜਾ ਰਹੇ ਇਸ ਨੇਕ ਕਾਰਜ ਦੀ sachkahoon ਪਰਿਵਾਰ ਵੀ ਸ਼ਲਾਘਾ ਕਰਦਾ ਹੈ ਅਤੇ ਜੋ ਵੀ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਿਉਂਕਿ ਸਾਧ ਸੰਗਤ ਆਪਣੀ ਜੇਬ ਖਰਚੀ ਇਕੱਠਾ ਕਰਕੇ ਇਸ ਤਰੀਕੇ ਦੇ ਮਕਾਨ ਪੀੜਿਤ ਲੋਕਾਂ ਨੂੰ ਬਣਾ ਕੇ ਦੇ ਰਹੀ ਹੈ। ਬਹੁਤ ਵੱਡੀ ਗੱਲ ਆ ਅੱਜ ਦੇ ਟਾਈਮ ਦੇ ਵਿੱਚ, ਜਿੱਥੇ ਆਪਣੇ ਆਪਣਿਆਂ ਦਾ ਸਾਥ ਨਹੀਂ ਦਿੰਦੇ, ਉੱਥੇ ਪੂਰਾ ਮਕਾਨ ਬਣਾ ਕੇ ਦੇਣਾ ਬਹੁਤ ਹੀ ਮਨੁੱਖਤਾ ਤੇ ਪਰਉਪਕਾਰ dera sacha sauda ਦੀ ਸਾਧ ਸੰਗਤ ਕਰ ਰਹੀ ਹੈ।